ਹਾਂਜੀ, ਆਲ ਓਵਰ ਸਾਢੇ ਤਿੰਨ ਮੀਟਰ ਕਾਟਨ ਦਾ ਸੂਟ ਰਹੇਗਾ, ਔਰਗੈਂਜ਼ਾ ਪੈਚ ਵਰਕ ਰਹੇਗਾ। ਦੁਪੱਟਾ ਇਸ ਦੇ ਨਾਲ ਸਵਾ ਦੋ ਮੀਟਰ ਮਸਲੀਨ ਕਾਟਨ ਕਾਟਨ ਦਾ ਟਾਈ ਐਂਡ ਡਾਈ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਸੱਤ ਸੌ ਸੱਤਰ ਫ੍ਰੀ ਸ਼ਿਪਿੰਗ ਦੇ ਨਾਲ। ਸਰਪਲਸ ਕੁਆਲਿਟੀ ਹੈ, ਬਹੁਤ ਹੀ ਸੋਹਣੇ ਸੂਟ ਨੇ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਸੂਟਾਂ ਦਾ ਆਰਡਰ ਦੇ ਸਕਦੇ ਹੋ। ਨੈਕਸਟ ਪ੍ਰਿੰਟਡ ਸੂਟ ਰਹਿਣਗੇ, ਆਲ ਓਵਰ ਪੰਜ metre cambric cotton digital print suit ਰਹੂਗਾ। ਸੌਫਟ ਕੁਆਲਿਟੀ ਇਹਨਾਂ ਸੂਟਾਂ ਦੀ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਉਹ ਚਾਰ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਦੇ ਨਾਲ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ। ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਇਹਨਾਂ ਦਾ ਸੂਟਾਂ ਦਾ ਵੀ ਆਰਡਰ ਦੇ ਸਕਦੇ ਹੋ, ਚਾਰ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਦੇ ਨਾਲ। ਨੈਕਸਟ duppta suit ਰਹਿਣਗੇ, ਪੰਜ ਮੀਟਰ ਪਿਓਰ ਕਾਂਥਾ cotton, fancy thread work ਹੋਇਆ, ਬਾਜ਼ੂ ਤੇ ਵੀ ਵਰਕ ਰਹੇਗਾ। ਦੁਪੱਟਾ ਮਸਲੀਨ ਕਾਟਨ ਦਾ, two side cut work embroidery ਰਹੇਗੀ। ਇਹਨਾਂ ਸੂਟਾਂ ਦਾ ਪ੍ਰਾਈਸ ਹੈ ਸੱਤ ਸੌ ਸੱਤਰ ਫ੍ਰੀ ਸ਼ਿਪਿੰਗ ਦੇ ਨਾਲ। ਇਹਨਾਂ ਸੂਟਾਂ ਦਾ ਵੀ ਆਰਡਰ ਤੁਸੀਂ ਦੇ ਸਕਦੇ ਹੋ। ਨੈਕਸਟ duppta suit ਰਹਿਣਗੇ, ਢਾਈ ਮੀਟਰ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ, ਥ੍ਰੈਡ ਵਰਕ ਹੋਇਆ, ਡਿਜੀਟਲ ਪ੍ਰਿੰਟ ਰਹੇਗੀ ਸ਼ਰਟ। ਬਾਟਮ ਦੋ ਸੌ ਸੱਤਰ ਕੈਮਰਿਕ ਕਾਟਨ ਦੀ ਰਹੇਗੀ। ਦੁਪੱਟਾ ਸਵਾ ਦੋ metre pure cotton digital print ਵਾਲਾ ਰਹੇਗਾ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ ਉਹ ਪੰਜ ਸੌ ਵੀਹ ਫ੍ਰੀ ਸ਼ਿਪਿੰਗ ਦੇ ਨਾਲ। ਪੰਜ ਸੌ ਵੀਹ ਦੇ ਵਿੱਚ ਤੁਸੀਂ ਇਸ ਸੂਟਾਂ ਦਾ ਆਰਡਰ ਦੇ ਸਕਦੇ ਹੋ। ਮੇਰਾ WhatsApp number ਉੱਪਰ ਮੈਂਸ਼ਨ ਹੈ, ਸਕਰੀਨਸ਼ਾਟ ਸੈਂਡ ਕਰਕੇ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਨੈਕਸਟ ਢਾਈ ਮੀਟਰ ਕਾਟਨ ਦੀ ਸ਼ਰਟ ਰਹੇਗੀ, ਪ੍ਰਿੰਟਡ, ਥ੍ਰੈਡ ਵਰਕ ਹੋਇਆ, ਬਾਟਮ ਢਾਈ ਮੀਟਰ ਫੈਂਸੀ ਥ੍ਰੈਡ ਵਰਕ ਹੋਇਆ। ਦੁਪੱਟਾ ਮਸਲੀਨ ਕਾਟਨ ਦਾ ਸਵਾ ਦੋ ਮੀਟਰ ਫੋਰ ਸਾਈਡ ਲੈਸ ਵਾਲਾ। ਛੇ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ 'ਚ ਤੁਸੀਂ ਇਹ ਸੂਟ ਦਾ ਵੀ ਆਰਡਰ ਦੇ ਸਕਦੇ ਹੋ। Thank you ਜੀ।